22ਵੀਂ ਪੌੜੀ ਪ੍ਰਾਰੰਭ ਕਰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ, ਇੱਕ ਬੇਨਤੀ ਹੈ ਕਿ ਚਲੋ ਉਹ ਤਾਂ ਨਹੀਂ ਪਤਾ ਕਿਸੇ ਨੂੰ ਸ੍ਰਿਸ਼ਟੀ ਬਣੀ ਕਦੋਂ ਹੈ, ਪਰ ਕਈ ਲੋਕ ਕਹਿੰਦੇ ਨੇ ਇਹ ਸੱਤ ਪਤਾਲ ਹੈ, ਸੱਤ ਆਕਾਸ਼ ਹੈ, ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਆਕਾਸ਼ ਪਤਾਲ ਵੈਸੇ ਹੈ ਕਿੰਨੇ ਕੁ? ਸਤਿਗੁਰੂ ਮਹਾਰਾਜ ਕਹਿਣ ਲੱਗੇ, ਪਾਤਾਲਾ ਪਾਤਾਲ ਲੱਖ, ਆਗਾਸਾ ਆਗਾਸ। ਇੱਥੇ ਕੰਨੇ ਹੀ ਲੱਗੇ ਹੋਏ ਨੇ, ਪੱਪੇ ਕੰਨਾ, ਤੱਤੇ ਕੰਨਾ, ਲੱਲੇ ਕੰਨਾ। ਪਾਤਾਲਾ ਪਾਤਾਲ ਲੱਖ, ਇੱਥੇ ਵਿਸ਼ਰਾਮ ਹੈ। ਆਗਾਸਾ ਆਗਾਸ। ਮਹਾਰਾਜ ਕਹਿਣ ਲੱਗੇ ਪਾਤਾਲਾਂ ਦਰ ਪਤਾਲ ਵੀ ਲੱਖਾਂ ਹੀ ਨੇ, ਆਕਾਸ਼ਾਂ ਦਰ ਆਕਾਸ਼ ਵੀ ਅੱਗੇ ਤੋਂ ਅੱਗੇ ਲੱਖਾਂ ਹੀ ਨੇ। ਇਹ ਗੱਲ ਦਾ ਨਿਰਣਾ ਮਹਾਰਾਜ ਸੱਚੇ ਪਾਤਸ਼ਾਹ ਨੇ ਬਗਦਾਦ ਵਿੱਚ ਕੀਤਾ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਪਹੁੰਚੇ, ਜਦੋਂ ਪਹਿਲਾਂ ਤਾਂ ਆਸਾ ਦੀ ਵਾਰ ਇਸ ਗੱਲ ਤੇ ਕਿੰਤੂ ਕੀਤਾ, ਰਾਗ ਨਹੀਂ ਗਾਉਣਾ ਸਾਡੇ ਇਲਾਕੇ 'ਚ। ਫੇਰ ਉਦੋਂ ਬਾਅਦ ਜਪਜੀ ਸਾਹਿਬ ਦਾ ਪਾਠ ਮਹਾਰਾਜ ਨੇ ਜਦੋਂ ਪਹਿਲਾਂ ਪੜ੍ਹਿਆ, ਉਹ ਕਿਤੇ ਲੜਕਾ ਖੜਾ ਸੁਣਦਾ ਸੀ ਬਗਦਾਦ ਵਾਲੇ ਪੀਰ ਦਾ। ਜਦੋਂ ਪਾਠ ਕੀਤਾ, ਇੱਥੇ ਪੌੜੀ ਆਈ, ਪਾਤਾਲਾ ਪਾਤਾਲ ਲੱਖ ਆਗਾਸਾਂ ਆਗਾਸ। ਪੀਰ ਦਸਤਗੀਰ ਸੀ ਬਗਦਾਦ 'ਚ, ਉਹਦਾ ਲੜਕਾ ਜਾਂ ਉਹਦਾ ਇੱਕ ਮੁਰੀਦ ਕਹਿੰਦੇ ਉੱਥੇ ਇਸ਼ਨਾਨ ਕਰਨ ਆਇਆ ਨਦੀ ਤੇ। ਉਹਨੇ ਜਦ ਇਹ ਸੁਣਿਆ, ਉਹਨੂੰ ਬੜਾ ਕਰੰਟ ਜਿਹਾ ਲੱਗਿਆ ਕਿ ਮੁਹੰਮਦ ਜੀ ਨੇ ਤਾਂ ਸੱਤ ਆਕਾਸ਼ ਸੱਤ ਪਤਾਲ ਕਹੇ ਨੇ, ਆਹ ਪੀਰ ਕੋਈ ਨਵਾਂ ਹੀ ਆਇਆ, ਆਪਣੀ ਕਲਾਮ ਵਿੱਚ ਕੀ ਕਹੀ ਜਾਂਦਾ, ਲੱਖਾਂ ਹੀ ਕਹੀ ਜਾਂਦਾ। ਫੇਰ ਆਸਾ ਦੀ ਵਾਰ ਦੇ ਵਿੱਚ ਵੀ ਉਸ ਵਕਤ ਜਦੋਂ ਕੀਰਤਨ ਸ਼ੁਰੂ ਹੋਇਆ, ਉਹ ਦੌੜਿਆ ਗਿਆ, ਕਹਿੰਦਾ ਜੀ ਬਾਹਰ ਫਕੀਰ ਆਏ ਨੇ ਤਿੰਨ, ਉਹ ਆਪਣੀਆਂ ਕਲਾਮਾਂ ਵਿੱਚ ਸਭ ਕੁਝ ਗਲਤ ਕਹੀ ਜਾਂਦੇ ਨੇ, ਲੱਖਾਂ ਆਕਾਸ਼ ਲੱਖਾਂ ਪਤਾਲ ਕਹੀ ਜਾਂਦੇ ਨੇ। ਉਹਨਾਂ ਰਾਗ ਗਾਇਆ। ਉਹ ਪੀਰ ਨੂੰ ਬੜਾ ਗੁੱਸਾ ਆਇਆ, ਬੜੀ ਦੁਨੀਆ ਲੈ ਕੇ ਚੱਲਿਆ, ਯਾ ਅਲੀ ਯਾ ਅਲੀ ਕਰਦੇ ਬੜੇ ਤੁਰੇ ਆਉਂਦੇ ਨੇ, ਹੱਥਾਂ ਵਿੱਚ ਰੋੜੇ ਪਕੜੇ, ਕਹਿੰਦੇ ਜਾਓ ਜਾ ਕੇ ਸਾਹਮਣੇ ਬੈਠੇ ਜਿਹੜੇ ਤਿੰਨ ਫਕੀਰ, ਇਹਨਾਂ ਨੂੰ ਰੋੜੇ ਮਾਰ ਮਾਰ ਕੇ ਮਾਰ ਦਿਓ। ਜਦੋਂ ਉਹਨਾਂ ਨੇ ਬਾਹਾਂ ਤਾਹਾਂ ਨੂੰ ਚੁੱਕੀਆਂ ਰੋੜੇ ਮਾਰਨ ਨੂੰ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਉੱਚੀ ਆਵਾਜ਼ ਕਿਹਾ, ਸਤਿ ਸ੍ਰੀ ਅਕਾਲ। ਉਹ ਬਾਹਾਂ ਹੀ ਖੜ ਗਈਆਂ ਉੱਥੇ ਸਭ ਦੀਆਂ, ਜਾਮ ਕਰਤੀਆਂ ਬਾਹਾਂ। ਫਿਰ ਕਿੰਨੀ ਦੇਰ ਤੱਕ ਦੇਖਦੇ ਰਹੇ, ਪੀਰ ਬੜਾ ਜ਼ੋਰ ਲਾਵੇ, ਆਪਣੇ ਕਲਾਮ ਪੜ੍ਹੇ, ਬਾਂਹ ਹੀ ਨਾ ਥੱਲੇ ਹੋਵੇ। ਬਾਹਾਂ ਜਦ ਦੁਖਣ ਲੱਗ ਗਈਆਂ, ਰੋਣ ਹੱਕੇ ਹੋ ਗਏ। ਅਖੀਰ ਪੀਰ ਨੇ ਜਾਣਿਆ ਮੈਥੋਂ ਵੱਡਾ ਪੀਰ ਹੈ। ਪੀਰਾਨ ਪੀਰ ਗੁਰੂ ਨਾਨਕ ਦੇਵ ਜੀ ਕਹਿ ਕੇ ਚਰਨਾਂ ਤੇ ਡਿੱਗ ਪਿਆ। ਮਹਾਰਾਜ ਇਹਨਾਂ ਨੂੰ ਵੀ ਠੀਕ ਕਰੋ ਜੀ, ਕਿਰਪਾ ਕਰੋ ਸੱਚੇ ਪਾਤਸ਼ਾਹ।
ਕਹਿਣ ਲੱਗੇ ਕਿ ਇਹ ਜਿਹੜਾ ਹੈ ਨਾ ਤੁਹਾਡੇ ਨਾਲ ਦੇ ਚੇਲੇ ਬਾਲਕੇ ਨੇ ਤੁਹਾਡੇ, ਇਹ ਹੁਣ ਨਿਰੰਕਾਰ ਦਾ ਨਾਂ ਲੈਣਗੇ ਤਾਂ ਇਹਨਾਂ ਦੀਆਂ ਬਾਹਾਂ ਠੀਕ ਹੋਣਗੀਆਂ। ਉਸ ਵਕਤ ਮਹਾਰਾਜ ਸੱਚੇ ਪਾਤਸ਼ਾਹ ਨੇ ਸਤਨਾਮ ਵਾਹਿਗੁਰੂ ਕਹਾ ਕੇ ਉਹਨਾਂ ਦੀਆਂ ਬਾਹਾਂ ਠੀਕ ਕੀਤੀਆਂ, ਸਾਰਿਆਂ ਦੀਆਂ ਥੱਲੇ ਹੋ ਗਈਆਂ। ਨਿਰੰਕਾਰ ਸਤਿ ਸ੍ਰੀ ਅਕਾਲ ਗੁਰਬਰ ਏਕੰਕਾਰ ਕਿਰਪਾਲਾ, ਸੁਨ ਕਰ ਬਾਂਗ ਸਰਬ ਨਰ ਨਾਰੀ, ਸੁੰਨ ਮੁੰਨ ਹੋਏ ਇੱਕ ਵਾਰੀ। ਠੱਪ ਹੀ ਕਰ ਦਿੱਤੇ ਮਹਾਰਾਜ ਨੇ। ਮਹਾਰਾਜ ਨੇ ਬਚਨ ਕਿਹਾ ਸੀ, ਨਿਰੰਕਾਰ ਸਤਿ ਸ੍ਰੀ ਅਕਾਲਾ ਗੁਰਬਰ ਏਕੰਕਾਰ ਕਿਰਪਾਲਾ। ਇਹੀ ਮਹਾਰਾਜ ਨੇ ਜਾਪ ਸਾਹਿਬ 'ਚ ਕਿਹਾ, ਗੁਰਬਰ ਅਕਾਲ। ਮਹਾਰਾਜ ਨੇ ਜਦੋਂ ਸਾਰਿਆਂ ਦੇ ਦਿਮਾਗ ਟਿਕਾਣੇ ਲੈ ਆਂਦੇ ਤੇ ਨਾਮ ਜਪਾ ਕੇ ਜਵਾਬ ਵੀ ਦਿੱਤੇ। ਮਹਾਰਾਜ ਕਹਿੰਦੇ ਰਾਗ ਮਾੜਾ ਨਹੀਂ, ਭਾਂਡਾ ਮਾੜਾ ਨਹੀਂ, ਭਾਂਡੇ ਵਿੱਚ ਜ਼ਹਿਰ ਪਾ ਕੇ ਪੀ ਲਓ, ਜ਼ਹਿਰ ਮਾੜੀ ਆ, ਭਾਂਡੇ ਦਾ ਕੀ ਕਸੂਰ ਹੈ। ਜੇ ਉਸੇ ਗਲਾਸ ਵਿੱਚ ਦੁੱਧ ਪਾ ਕੇ ਪੀਓ, ਦੁੱਧ ਤਾਕਤ ਦਿੰਦਾ, ਜ਼ਹਿਰ ਪਾ ਕੇ ਪੀਤੀ ਮਾਰ ਦਿੰਦੀ। ਰਾਗ ਤਾਂ ਇੱਕ ਭਾਂਡਾ ਹੈ। ਜੇ ਤੁਸੀਂ ਰਾਗ ਦੇ ਵਿੱਚ ਗੰਦੇ ਗਾਣੇ ਗਾਉਂਦੇ ਹੋ ਤਾਂ ਉਹ ਜ਼ਹਿਰ ਬਣ ਜਾਣਾ। ਜੇ ਰਾਗ ਵਿੱਚ ਖੁਦਾ ਦੀ ਸਿਫਤ ਕਰੀਏ ਤਾਂ ਅੰਮ੍ਰਿਤ ਬਣ ਜਾਂਦਾ। ਕਹਿੰਦੇ ਹਾਂ ਮਹਾਰਾਜ ਇਹ ਤਾਂ ਗੱਲ ਸਹੀ ਹੈ। ਫੇਰ ਤੁਸੀਂ ਇਹ ਦੱਸੋ, ਪਰ ਦੂਜੀ ਗੱਲ ਨਹੀਂ ਸਾਨੂੰ ਜਚੀ ਤੁਹਾਡੀ ਕਿ ਪਾਤਾਲਾ ਪਾਤਾਲ ਲੱਖ ਆਗਾਸਾਂ ਆਗਾਸ, ਇਹ ਤੁਸੀਂ ਕਿਉਂ ਕਿਹਾ? ਮੁਹੰਮਦ ਜੀ ਹੋਏ ਨੇ ਇੰਨੇ ਵੱਡੇ, ਉਹਨਾਂ ਨੇ ਸੱਤ ਆਕਾਸ਼ ਸੱਤ ਪਤਾਲ ਕਿਹਾ। ਮਹਾਰਾਜ ਕਹਿੰਦੇ ਦੇ ਉਹਨਾਂ ਨੇ ਸੱਚ ਹੀ ਕਿਹਾ, ਮੈਂ ਨਹੀਂ ਕਹਿੰਦਾ ਉਹਨਾਂ ਨੇ ਝੂਠ ਕਿਹਾ। ਮੁਹੰਮਦ ਜੀ ਉਹਨਾਂ ਨੇ ਸੱਤ ਦੇਖੇ ਸੱਤ ਕਹੇ, ਮੈਂ ਲੱਖਾਂ ਦੇਖੇ ਲੱਖਾਂ ਕਹੇ। ਪੀਰ ਕਹਿੰਦਾ 14 ਤਬਕਾਂ ਦੀ ਤਾਂ ਖਬਰ ਹੈ ਮੈਨੂੰ, ਲੱਖਾਂ ਹੈਗੇ ਤਾਂ ਦਿਖਾ ਦਿਓ। ਜਿਵੇਂ ਅੱਜ ਕੱਲ੍ਹ ਲੋਕ ਕਹਿੰਦੇ ਦਿਖਾਓ ਸੰਤਾਂ। ਕਹਿੰਦੇ ਅੱਛਾ ਭਾਈ ਚੱਲ ਫਿਰ ਨਾਲ। ਕਹਿੰਦਾ ਮੈਂ ਤਾਂ ਜੀ ਬੁੱਢਾ ਹੋ ਗਿਆ, ਮੇਰੇ ਪੁੱਤਰ ਨੂੰ ਲੈ ਜਾਓ ਨਾਲ। ਸੋ ਇਸ ਕਰਕੇ ਪਿਓ ਪੁੱਤਰ 'ਚ ਕੀ ਫਰਕ ਹੈ, ਮਹਾਰਾਜ ਇਹਨੂੰ ਲੈ ਜਾਓ। ਮਹਾਰਾਜ ਕਹਿੰਦੇ ਕਰ ਬੱਚਾ ਅੱਖਾਂ ਬੰਦ, ਬੈਠੇ ਉੱਥੇ ਹੀ ਆ, ਅੱਖਾਂ ਬੰਦ ਕੀਤੀਆਂ, ਮਾਰੀ ਉਡਾਰੀ। ਮੁੰਦਰਤ ਨੈਣ ਕੀਏ ਤਨ ਜਬ ਹੀ ਤਿਨ ਜਬ ਹੀ, ਅਪਰ ਆਕਾਸ਼ ਦਿਖਾਇਓ ਤਬ ਹੀ। ਹੋਰ ਹੀ ਆਕਾਸ਼ ਚਲੇ ਗਏ। ਕਿਤਕ ਦਿਵਸ ਤੇ ਬੀਚ ਬਿਹਾਰੇ, ਬਹੁਰ ਔਰ ਨਭ ਮਾਹੇ ਪਧਾਰੇ। ਤੇ ਕੋ ਦੇਖ ਕਿਤਕ ਦਿਨ ਮਾਹੀ, ਆਨ ਆਕਾਸ਼ ਪਿਖਾ ਪੁਨ ਜਾਹੀ। ਇਸ ਵਿਧ ਸੋ ਬਹੁ ਬਰਖ ਬਿਤਾਏ, ਲਾਖ ਆਕਾਸ਼ ਤਾਹੇ ਦਿਖਰਾਏ। ਫਿਰ ਪਤਾਲ 'ਚ ਚਲੇ ਗਏ। ਪਹਿਲਾਂ ਆਕਾਸ਼ ਦਿਖਾਏ ਲੱਖਾਂ, ਫਿਰ ਪਤਾਲ ਦਿਖਾਏ। ਬਹੁਰੋ ਗਏ ਪਤਾਲਨ ਮਾਹੀ, ਪ੍ਰਿਥਮੇ ਏਕ ਦਿਖਾਵਾ ਤਾਹੀ। ਕਿਤਕ ਦਿਨਨ ਲਉ ਫਿਰ ਕਰ ਸਾਰੇ, ਬਹੁਰੋ ਦੁਤੀਏ ਪਤਾਲ ਪਧਾਰੇ।
ਇੱਕ ਪਤਾਲ ਵਿੱਚ ਹੀ ਕਿੰਨੇ ਦਿਨ ਲੰਘ ਗਏ, ਫਿਰ ਦੂਜਾ ਪਤਾਲ, ਤੀਜਾ, ਲੱਖਾਂ ਦਿਖਾਉਂਦੇ ਫਿਰਦੇ ਨੇ ਮਹਾਰਾਜ। ਉੱਥੇ ਗੁਰੂ ਸਾਹਿਬ ਦੀ ਸੰਗਤ ਵੀ ਮਿਲੀ ਜਾਂਦੀ ਅੱਗਿਓਂ। ਖੜੇ ਹੋ ਜਾਂਦੇ ਨੇ ਸਾਰੇ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਮੱਥਾ ਟੇਕਦੇ ਨੇ, ਕੜਾਹ ਪ੍ਰਸ਼ਾਦ ਲੈਂਦੇ ਨੇ, ਫਿਰ ਅੱਗੇ ਚਲੇ ਜਾਂਦੇ ਨੇ। ਸੋ ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਚੱਲੀਏ। ਕਹਿੰਦੇ ਮਹਾਰਾਜ ਹੁਣ ਤਾਂ ਬਹੁਤ ਚਿਰ ਹੋ ਗਿਆ ਆਇਆਂ ਨੂੰ, ਚਲੋ ਚੱਲੀਏ। ਲੱਖ ਪਤਾਲ ਆਕਾਸ਼ ਦਿਖਾਏ, ਬਹੁਰੋ ਓਰਕ ਹਾਥ ਨਾ ਆਏ। ਭਾਈ ਗੁਰਦਾਸ ਕਹਿੰਦੇ ਨੇ, ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਦਿੱਤੀ ਬਾਂਗ ਨਿਵਾਜ ਕਰ, ਸੁੰਨ ਸਮਾਨ ਹੋਆ ਜਹਾਨਾ। ਸੁੰਨ ਮੁੰਨ ਨਗਰੀ ਪਈ, ਦੇਖ ਪੀਰ ਭਇਆ ਹੈਰਾਨਾ। ਵੇਖਿਆ ਧਿਆਨ ਲਗਾਏ ਕਰ, ਇੱਕ ਫਕੀਰ ਵੱਡਾ ਮਸਤਾਨਾ। ਪੁੱਛਿਆ ਫਿਰ ਕਹਿ ਦਸਤਗੀਰ, ਕੌਣ ਫਕੀਰ ਕਿਸ ਕਾ ਘਰਿਆਨਾ। ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਇੱਕੋ ਪਹਿਚਾਨਾ। ਧਰਤ ਆਕਾਸ਼ ਚਹੂੰ ਦਿਸ ਜਾਨਾ। ਤੇ ਇਸ ਤਰੀਕੇ ਨਾਲ ਭਾਈ ਗੁਰਦਾਸ ਜੀ ਨੇ ਬਚਨ ਲਿਖੇ ਨੇ। ਫਿਰ ਤਕਰਾਰ ਹੋ ਗਈ ਆਪਸ ਵਿੱਚ। ਪੁੱਛੇ ਪੀਰ ਤਕਰਾਰ ਕਰ ਇਹੋ ਫਕੀਰ ਵੱਡਾ ਅਤਾਈ। ਇੱਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦਿਖਲਾਈ। ਪਾਤਾਲਾਂ ਆਕਾਸ਼ ਲੱਖ ਓੜਕ ਭਾਲੀ ਖਬਰ ਸੁਣਾਈ। ਫੇਰ ਦੁਰਾਇਨ ਦਸਤਗੀਰ ਅਸੀਂ ਵੀ ਵੇਖਾ ਜੋ ਤੋਹਿ ਪਾਈ। ਨਾਲ ਲੀਤਾ ਬੇਟਾ ਪੀਰ ਦਾ ਅੱਖੀਂ ਮੀਟ ਗਿਆ ਹਵਾਈ। ਲੱਖ ਆਕਾਸ਼ ਪਤਾਲ ਲੱਖ ਅੱਖ ਫੁਰਕ ਵਿੱਚ ਸਭ ਦਿਖਲਾਈ। ਭਰ ਕਚ ਕੌਲ ਪ੍ਰਸਾਦ ਦਾ ਧੁਰੋਂ ਪਤਾਲੋਂ ਲਈ ਕੜਾਹੀ। ਜ਼ਾਹਰ ਕਲਾ ਨਾ ਛਪੈ ਛਪਾਈ। ਫੁਰਕ, ਅੱਖ ਫੁਰਕ ਵਿੱਚ ਸਭ ਦਿਖਲਾਈ। ਉਹ ਕਹਿੰਦਾ ਕਈ ਸਾਲ ਹੋ ਗਏ ਮਹਾਰਾਜ ਆਇਆਂ ਨੂੰ, ਚੱਲੀਏ। ਇੱਥੇ ਅੱਖ ਖੋਲੀ ਤਾਂ ਅੱਖ ਫੁਰਕ ਦਾ ਸਮਾਂ ਹੀ ਹੋਇਆ। ਕੜਾਹ ਪ੍ਰਸ਼ਾਦ ਦਾ ਕੌਲ ਭਰ ਲਿਆਂਦਾ, ਸਾਰਿਆਂ ਨੂੰ ਵੰਡਿਆ। ਲਓ ਪਿਤਾ ਜੀ, ਜਿੱਥੇ ਜਾਂਦੇ ਗੁਰੂ ਨਾਨਕ ਦੀ ਸੰਗਤ, ਜਿੱਥੇ ਜਾਂਦੇ ਗੁਰੂ ਨਾਨਕ ਦੀ ਸੰਗਤ। ਕਹਿੰਦੇ ਇੰਨੀ ਸੰਗਤ ਇਹਨਾਂ ਦੀ। ਕਹਿੰਦੇ ਮਹਾਰਾਜ, ਕਹਿੰਦੇ ਇੱਕ ਧਰਤੀ ਕਿਤੇ, ਧਰਤੀਆਂ ਦਾ ਤਾਂ ਕੋਈ ਅੰਤ ਨਹੀਂ ਤੇ ਗੁਰੂ ਨਾਨਕ ਦਾ ਵੀ ਕੋਈ ਅੰਤ ਨਹੀਂ। ਇਸ ਕਰਕੇ ਇੱਥੇ 538 ਸਾਲ ਪਹਿਲਾਂ ਆਏ ਮਹਾਰਾਜ। ਇਹ ਦੁਨੀਆ ਵਾਲੇ ਸਮਝਦੇ ਆ ਕਿ ਗੁਰੂ ਨਾਨਕ ਦੇਵ ਜੀ 538 ਸਾਲ ਪਹਿਲਾਂ ਆਏ, ਤੇ ਜਿਹੜੀਆਂ ਹੋਰ ਧਰਤੀਆਂ ਤੇ ਆਏ, ਕਿਸੇ ਧਰਤੀ ਤੇ 1000 ਸਾਲ ਪਹਿਲਾਂ ਆਏ ਆ, ਕਿਸੇ ਤੇ ਮਹਾਰਾਜ ਨੇ ਲੱਖ ਸਾਲ ਪਹਿਲਾਂ ਵੀ ਕਿਰਪਾ ਕੀਤੀ ਹੋਣੀ ਆ। ਕਿਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਇਸ ਧਰਤੀ ਤੇ ਹੀ ਆ, ਹੋਰ ਧਰਤੀਆਂ ਵੀ ਹੈਗੀਆਂ, ਹੋਰ ਧਰਤੀ ਤੇ ਵੀ ਸਿੱਖ ਰਹਿੰਦੇ ਹੋਣੇ ਆ, ਹੋਰ ਵੀ ਬਾਣੀ ਪੜ੍ਹਦੇ, ਸੰਗਤ ਵੀ ਹੈ ਗੁਰੂ ਨਾਨਕ ਦੀ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ। ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਪਾਤਾਲਾਂ ਵਿੱਚ ਪਤਾਲੀ ਜੀਵ ਵੀ ਲੱਖਾਂ ਤੇ ਆਕਾਸ਼ਾਂ ਵਿੱਚ ਆਕਾਸ਼ੀ ਜੀਵ ਵੀ ਲੱਖਾਂ ਹੀ ਨੇ। ਨਿਰਾ ਪੁਰਾ ਇਹ ਨਹੀਂ ਕਿ ਆਪਾਂ ਧਰਤੀ ਤੇ ਰਹਿਣ ਵਾਲੇ ਜੀਵ ਆ, ਪਤਾਲ ਵਿੱਚ ਵੀ ਜੀਵ ਨੇ, ਆਕਾਸ਼ ਵਿੱਚ ਵੀ ਜੀਵ ਨੇ। ਤਾਈਓ ਮਹਾਰਾਜ ਨੇ ਕਹਿਣਾ ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾ। ਪਾਣੀ ਵਿੱਚ ਵੀ ਨੇ ਜਲ ਜੋਗਨਾ, ਬੜੇ ਬੜੇ ਜਹਾਜ਼ ਹੀ ਖਾ ਜਾਂਦੀਆਂ, ਡੁੱਬ ਜਾਂਦੇ ਨੇ। ਇਸ ਕਰਕੇ ਕਿ ਮਨੁੱਖ ਪਾਣੀ ਅੰਦਰ ਵੜਿਆ ਨਹੀਂ ਤੇ ਮਰਿਆ।